ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਜੀ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੂਬਾ ਟੀਮ ਦੇ ਸੱਦੇ ਦੇ ਉੱਤੇ ਵੱਡੀ ਪੱਧਰ ਤੇ ਡੀਸੀ ਦਫ਼ਤਰਾਂ ਦੇ ਅੱਗੇ ਇਕੱਠ ਕਰਕੇ ਮੰਗ ਪੱਤਰ ਦਿੱਤਾ ਹੈ। ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਸੌਂਪਿਆ। ਜਿਹੜੇ ਹੜ੍ਹਾਂ ਦੀ ਮਾਰ ਦੇ ਵਿੱਚ ਮਜ਼ਦੂਰ, ਕਿਸਾਨ, ਕਿਰਤੀ ਲੋਕ ਰੁੜ ਰਹੇ ਨੇ, ਆਫਤਾਂ ਦੇ ਵਿੱਚ ਉਲਝੇ ਹੋਏ ਨੇ, ਉਹਨਾਂ ਨੂੰ ਰਾਹਤ ਦਿਵਾਉਣ ਖਾਤਰ ਇਹ ਅੱਜ ਵੱਡੇ ਇਕੱਠ ਕੀਤੇ ਆ। ਪੰਜਾਬ ਦੇ ਵਿੱਚ ਫੌਰੀ ਇਕੱਠ ਕੀਤੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਫਲੱਡ ਆਏ ਨੇ, ਹੜ੍ਹ ਆਏ ਨੇ, ਇਹਨਾਂ ਦੇ ਉੱਤੇ ਵੱਡੀ ਪੱਧਰ ਤੇ ਤੇਜ਼ੀ ਸੰਘਰਸ਼ ਕਰਾਂਗੇ, ਕਿਉਂਕਿ ਇਹ ਜਿਹੜਾ ਸਿਸਟਮ ਹੈ ਛੇ ਮਹੀਨੇ ਚੱਲਣਾ ਹੈ। ਉਹਨਾਂ ਦੀ ਕਣਕ ਵੀ ਬਿਜਾਉਣੀ ਹੈ, ਉਹਨਾਂ ਦਾ ਹੋਰ ਵੀ ਮਸਲੇ ਹੱਲ ਕਰਾਉਣੇ ਆ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਫੌਰੀ ਤੌਰ ਤੇ ਸਾਰੇ ਡੀਸੀ ਦਫ਼ਤਰਾਂ ਦੇ ਅੱਗੇ ਮੰਗ ਪੱਤਰ ਦੇਣ ਲਈ ਪਹੁੰਚੇ ਆ। ਸਾਡੀਆਂ ਮਾਵਾਂ, ਭੈਣਾਂ, ਮਜ਼ਦੂਰ, ਕਿਸਾਨ, ਕਿਰਤੀ ਲੋਕ ਵੱਡੀ ਗਿਣਤੀ 'ਚ ਆਏ ਨੇ। ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਜਿਹੜੇ ਲੋਕਾਂ ਨੂੰ ਹੜ੍ਹਾਂ ਦੇ ਵਿੱਚ ਮਾਰ ਪਈ ਹੈ, ਉਹਨਾਂ ਨੂੰ ਹਰ ਹਾਲਤ ਅਸੀਂ ਇਨਸਾਫ ਦਵਾ ਕੇ ਰਹਾਂਗੇ ਤੇ ਪਿੱਛੇ ਨਹੀਂ ਹਟਾਂਗੇ। ਮੰਗਾਂ ਕੀ ਹੈ? ਮੰਗਾਂ ਸਾਡੀਆਂ ਹੈ ਵੀ ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ, ਉਹਨਾਂ ਦਾ ਪੂਰਤ ਕੀਤੀ ਜਾਵੇ, ਜਾਂ ਉਹਨਾਂ ਦੇ ਜਿਹੜੇ ਆਪਣੇ ਡੁੱਬ ਗਈਆਂ ਫਸਲਾਂ, ਘਰ ਢਹਿ ਗਏ ਮਜ਼ਦੂਰਾਂ ਕਿਸਾਨਾਂ ਦੇ, ਉਹ ਸਾਰੀਆਂ ਜਿਹੜੀਆਂ ਰਾਹਤਾਂ ਨੇ, ਜਾਂ ਜਿਹੜੇ ਕੋਈ ਨੌਜਵਾਨ ਮਰ ਗਏ ਦੇ ਵਿੱਚ, ਉਹਨਾਂ ਨੂੰ ਫੌਰੀ ਤੌਰ ਤੇ ਵੱਡੀ ਪੱਧਰ ਤੇ ਰਾਹਤ ਦਿੱਤੀ ਜਾਵੇ ਤੇ ਪੰਜਾਬ ਤੇ ਸੈਂਟਰ ਸਰਕਾਰ ਫੌਰੀ ਤੌਰ ਤੇ ਜਿਹੜੇ ਫੰਡ ਜਾਰੀ ਕਰੇ, ਉਹਨਾਂ ਨੂੰ ਬਚਾਇਆ ਜਾਵੇ। ਜਿਹੜੇ ਅੰਨ ਭੰਡਾਰ ਕਰਨ ਵਾਲੇ ਮਜ਼ਦੂਰ ਤੇ ਕਿਸਾਨ ਨੇ, ਜਿਨ੍ਹਾਂ ਨੇ ਭਾਰਤ ਦਾ ਅੰਨ ਭੰਡਾਰ ਪੈਦਾ ਕਰਕੇ ਢਿੱਡ ਭਰਿਆ, ਉਹ ਅੱਜ ਰੁਲ ਰਹੇ ਨੇ। ਸਰਕਾਰਾਂ ਮਜ਼ਾਕ ਕਰ ਰਹੀਆਂ ਨੇ ਭਰਾਵੋ, ਅੱਜ ਜਾਇਜ਼ੇ ਲੈ ਰਹੇ ਨੇ, ਜਾਇਜ਼ੇ ਲੈਣ ਦਾ ਮਤਲਬ ਹੀ ਕੋਈ ਨਹੀਂ। ਇਸ ਕਰਕੇ ਫੌਰੀ ਤੌਰ ਤੇ ਸੈਂਟਰ ਤੇ ਪੰਜਾਬ ਸਰਕਾਰ ਜਿਹੜਾ ਪੈਕੇਜ ਬਣਦਾ ਉਹ ਫੌਰੀ ਐਲਾਨ ਕੀਤਾ ਜਾਵੇ ਵੱਡਾ ਵੱਡੀ ਪੱਧਰ ਤੇ।
ਮੈਂ ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ। ਅੱਜ ਜੋ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਜੋ ਪੰਜਾਬ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਤੇ ਉੱਤਰਾਖੰਡ ਤੇ ਹੋਰ ਸੂਬਿਆਂ 'ਚ ਹੜ੍ਹਾਂ ਨੇ ਤਬਾਹੀ ਮਚਾਈ ਹੈ, ਇਸ ਤਬਾਹੀ ਨੇ ਜਿੰਨਾ ਨੁਕਸਾਨ ਕਰਿਆ ਲੋਕਾਂ ਦਾ, ਇਹਨੂੰ ਕੌਮੀ ਆਫਤ ਐਲਾਨਿਆ ਜਾਵੇ ਤੇ ਲੋਕਾਂ ਦਾ ਪੂਰਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਜੋ ਇਹ ਹੜ੍ਹ ਆਏ ਹੈ, ਸਰਕਾਰ ਦੀ ਲਾਪਰਵਾਹੀ, ਸਰਕਾਰ ਦੀ ਅਣਗਹਿਲੀ, ਅਣਦੇਖੀ ਕਾਰਨ ਆਏ ਹੈ। ਉਹ ਮੰਗਾਂ ਨੇ ਕਿਸਾਨਾਂ ਦੇ, ਲੋਕਾਂ ਦੇ, ਜਾਨ ਮਾਲ ਦੀ ਭਰਪਾਈ ਕੀਤੀ ਜਾਵੇ, ਆਰਥਿਕ ਨੁਕਸਾਨ ਪੂਰਾ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਚੇਤਾਵਨੀ ਪੱਤਰ ਹੈ, ਇਹ ਸਾਰੇ ਪੰਜਾਬ 'ਚ ਹੈ, ਇਹ ਮੰਗ ਪੱਤਰ ਦਿੱਤਾ ਗਿਆ ਇਹਨਾਂ ਮੰਗਾਂ ਨੂੰ ਲੈ ਕੇ।
ਮੇਰਾ ਨਾਮ ਕਮਲਜੀਤ ਕੌਰ ਬਰਨਾਲਾ। ਅੱਜ ਅਸੀਂ ਡੀਸੀ ਨੂੰ ਮੰਗ ਪੱਤਰ ਦਿੱਤਾ ਹੈਗਾ। ਜਿਹੜੀ ਸਾਡਾ ਇਹੀ ਅਸੀਂ ਮੰਗ ਪੱਤਰ 'ਚ ਕਿਹਾ ਕਿ ਜਿਹੜਾ ਲੋਕ ਨੇ ਦਸ ਦਿਨਾਂ ਤੋਂ ਲਗਾਤਾਰ ਹੀ ਹੜ੍ਹਾਂ ਦੇ ਨਾਲ ਮਰ ਰਹੇ ਹੈਗੇ ਨੇ, ਪਸ਼ੂ ਮਰ ਗਏ, ਸਾਰੀਆਂ ਮਤਲਬ ਕਿ ਫਸਲਾਂ ਤਬਾਹ ਹੋ ਗਈਆਂ, ਕਿ ਸੌ ਪਰਸੈਂਟ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ। ਇਹ ਅਸੀਂ ਡੀਸੀ ਨੂੰ ਅੱਜ ਮੰਗ ਪੱਤਰ ਦਿੱਤਾ ਹੈਗਾ ਕਿ ਇਹਨੂੰ ਜਿਹੜਾ ਕੌਮੀ ਆਫਤ ਫੰਡ ਦੇ ਵਜੋਂ ਐਲਾਨ ਕੀਤਾ ਜਾਵੇ। ਤੇ ਬਾਕੀ ਇਹ ਹੈਗਾ ਕਿ ਜਿਹੜਾ ਜਿਹੜੀ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਨਹੀਂ ਸੀ ਥੱਕਦਾ ਵੀ ਮੈਂ ਮੁਰਗੀ ਦਾ ਮੁਆਵਜ਼ਾ ਦਊਂਗਾ, ਮੈਂ ਬੱਕਰੀ ਦਾ ਮੁਆਵਜ਼ਾ ਦਊਂਗਾ, ਤੇ ਹੁਣ ਤਾਂ ਇੱਥੇ ਇਨਸਾਨ ਵੀ ਘੱਟੋ ਘੱਟ ਪੰਦਰਾਂ ਸੋਲਾਂ ਜਿਹੜੇ ਸਾਡੇ ਮਾਵਾਂ ਦੇ ਪੁੱਤ ਨੇਗੇ, ਉਹ ਵੀ ਵਿਚਾਰੇ ਉੱਥੇ ਸੇਵਾ ਕਰਦੇ ਸ਼ਹੀਦ ਹੋ ਗਏ, ਤੇ ਵੀ ਹਜੇ ਮੁਆਵਜ਼ੇ ਦੀ ਕਿੱਥੇ ਕੁ ਪਈ ਹੈਗੀ ਕਿ ਇੱਕ ਲੋਕਾਂ 'ਚ ਪੂਰੀ ਹਾਹਾਕਾਰ ਮੱਚੀ ਹੋਈ ਹੈਗੀ ਹੈ, ਲੋਕ ਭੁੱਖ ਨਾਲ ਮਰ ਰਹੇ ਨੇ। ਤੇ ਜਾਣੀ ਇਹ ਅਸੀਂ ਅੱਜ ਡੀਸੀ ਨੂੰ ਮੰਗ ਪੱਤਰ ਇਹ ਦਿੱਤਾ ਕਿ ਗੱਲ ਮੁਆਵਜ਼ੇ ਦੀ ਵੀ ਸੌ ਪਰਸੈਂਟ ਦੀ ਹੈਗੀ ਤੇ ਨਾਲੋਂ ਨਾਲ ਗਾਹਾਂ ਬਿਮਾਰੀ ਵੀ ਫੈਲਣੀ ਹੈ, ਕਿ ਉਹੋ ਜਿਹੇ ਡਾਕਟਰਾਂ ਦਾ, ਦਵਾਈਆਂ ਦਾ ਪ੍ਰਬੰਧ ਕੀਤਾ ਜਾਵੇ। ਇਹ ਅਸੀਂ ਅੱਜ ਮੰਗ ਪੱਤਰ ਦੇ ਵਿੱਚ ਲਿਖਿਆ ਹੋਇਆ ਹੈਗਾ, ਇਹ ਅਸੀਂ ਅੱਜ ਮੰਗ ਪੱਤਰ ਦੇ ਦਿੱਤਾ ਡੀਸੀ ਨੂੰ।
ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਜੀ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੂਬਾ ਟੀਮ ਦੇ ਸੱਦੇ ਦੇ ਉੱਤੇ ਵੱਡੀ ਪੱਧਰ ਤੇ ਡੀਸੀ ਦਫ਼ਤਰਾਂ ਦੇ ਅੱਗੇ ਇਕੱਠ ਕਰਕੇ ਮੰਗ ਪੱਤਰ ਦਿੱਤਾ ਹੈ। ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਸੌਂਪਿਆ। ਜਿਹੜੇ ਹੜ੍ਹਾਂ ਦੀ ਮਾਰ ਦੇ ਵਿੱਚ ਮਜ਼ਦੂਰ, ਕਿਸਾਨ, ਕਿਰਤੀ ਲੋਕ ਰੁੜ ਰਹੇ ਨੇ, ਆਫਤਾਂ ਦੇ ਵਿੱਚ ਉਲਝੇ ਹੋਏ ਨੇ, ਉਹਨਾਂ ਨੂੰ ਰਾਹਤ ਦਿਵਾਉਣ ਖਾਤਰ ਇਹ ਅੱਜ ਵੱਡੇ ਇਕੱਠ ਕੀਤੇ ਆ। ਪੰਜਾਬ ਦੇ ਵਿੱਚ ਫੌਰੀ ਇਕੱਠ ਕੀਤੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਫਲੱਡ ਆਏ ਨੇ, ਹੜ੍ਹ ਆਏ ਨੇ, ਇਹਨਾਂ ਦੇ ਉੱਤੇ ਵੱਡੀ ਪੱਧਰ ਤੇ ਤੇਜ਼ੀ ਸੰਘਰਸ਼ ਕਰਾਂਗੇ, ਕਿਉਂਕਿ ਇਹ ਜਿਹੜਾ ਸਿਸਟਮ ਹੈ ਛੇ ਮਹੀਨੇ ਚੱਲਣਾ ਹੈ। ਉਹਨਾਂ ਦੀ ਕਣਕ ਵੀ ਬਚਾਉਣੀ ਹੈ, ਉਹਨਾਂ ਦਾ ਹੋਰ ਵੀ ਮਸਲੇ ਹੱਲ ਕਰਾਉਣੇ ਆ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਫੌਰੀ ਤੌਰ ਤੇ ਸਾਰੇ ਡੀਸੀ ਦਫ਼ਤਰਾਂ ਦੇ ਅੱਗੇ ਮੰਗ ਪੱਤਰ ਦੇਣ ਲਈ ਪਹੁੰਚੇ ਆ। ਸਾਡੀਆਂ ਮਾਵਾਂ, ਭੈਣਾਂ, ਮਜ਼ਦੂਰ, ਕਿਸਾਨ, ਕਿਰਤੀ ਲੋਕ ਵੱਡੀ ਗਿਣਤੀ 'ਚ ਆਏ ਨੇ। ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਜਿਹੜੇ ਲੋਕਾਂ ਨੂੰ ਹੜ੍ਹਾਂ ਦੇ ਵਿੱਚ ਮਾਰ ਪਈ ਹੈ, ਉਹਨਾਂ ਨੂੰ ਹਰ ਹਾਲਤ ਅਸੀਂ ਇਨਸਾਫ ਦਵਾ ਕੇ ਰਹਾਂਗੇ ਤੇ ਪਿੱਛੇ ਨਹੀਂ ਹਟਾਂਗੇ। ਮੰਗਾਂ ਸਾਡੀਆਂ ਇਹ ਵੀ ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ, ਉਹਨਾਂ ਦਾ ਪੂਰਤ ਕੀਤੀ ਜਾਵੇ, ਜਾਂ ਉਹਨਾਂ ਦੇ ਜਿਹੜੇ ਆਪਣੇ ਡੁੱਬ ਗਈਆਂ ਫਸਲਾਂ, ਘਰ ਢਹਿ ਗਏ ਮਜ਼ਦੂਰਾਂ ਕਿਸਾਨਾਂ ਦੇ, ਉਹ ਸਾਰੀਆਂ ਜਿਹੜੀਆਂ ਰਾਹਤਾਂ ਨੇ, ਜਾਂ ਜਿਹੜੇ ਕੋਈ ਨੌਜਵਾਨ ਮਰ ਗਏ ਦੇ ਵਿੱਚ, ਉਹਨਾਂ ਨੂੰ ਫੌਰੀ ਤੌਰ ਤੇ ਵੱਡੀ ਪੱਧਰ ਤੇ ਰਾਹਤ ਦਿੱਤੀ ਜਾਵੇ ਤੇ ਪੰਜਾਬ ਤੇ ਸੈਂਟਰ ਸਰਕਾਰ ਫੌਰੀ ਤੌਰ ਤੇ ਜਿਹੜੇ ਫੰਡ ਜਾਰੀ ਕਰੇ, ਉਹਨਾਂ ਨੂੰ ਬਚਾਇਆ ਜਾਵੇ। ਜਿਹੜੇ ਅੰਨ ਭੰਡਾਰ ਕਰਨ ਵਾਲੇ ਮਜ਼ਦੂਰ ਤੇ ਕਿਸਾਨ ਨੇ, ਜਿਨ੍ਹਾਂ ਨੇ ਭਾਰਤ ਦਾ ਅੰਨ ਭੰਡਾਰ ਪੈਦਾ ਕਰਕੇ ਢਿੱਡ ਭਰਿਆ, ਉਹ ਅੱਜ ਰੁਲ ਰਹੇ ਨੇ। ਸਰਕਾਰਾਂ ਮਜ਼ਾਕ ਕਰ ਰਹੀਆਂ ਨੇ ਭਰਾਵੋ, ਅੱਜ ਜਾਇਜ਼ੇ ਲੈ ਰਹੇ ਨੇ, ਜਾਇਜ਼ੇ ਲੈਣ ਦਾ ਮਤਲਬ ਹੀ ਕੋਈ ਨਹੀਂ। ਇਸ ਕਰਕੇ ਫੌਰੀ ਤੌਰ ਤੇ ਸੈਂਟਰ ਤੇ ਪੰਜਾਬ ਸਰਕਾਰ ਜਿਹੜਾ ਪੈਕੇਜ ਬਣਦਾ, ਉਹ ਫੌਰੀ ਐਲਾਨ ਕੀਤਾ ਜਾਵੇ ਵੱਡਾ ਵੱਡੀ ਪੱਧਰ ਤੇ।
ਮੈਂ ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ। ਅੱਜ ਜੋ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਜੋ ਪੰਜਾਬ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਤੇ ਉੱਤਰਾਖੰਡ ਤੇ ਹੋਰ ਸੂਬਿਆਂ 'ਚ ਹੜ੍ਹਾਂ ਨੇ ਤਬਾਹੀ ਮਚਾਈ ਹੈ, ਇਸ ਤਬਾਹੀ ਨੇ ਜਿੰਨਾ ਨੁਕਸਾਨ ਕਰਿਆ ਲੋਕਾਂ ਦਾ, ਇਹਨੂੰ ਕੌਮੀ ਆਫਤ ਐਲਾਨਿਆ ਜਾਵੇ ਤੇ ਲੋਕਾਂ ਦਾ ਪੂਰਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਜੋ ਇਹ ਹੜ੍ਹ ਆਏ ਹੈ, ਸਰਕਾਰ ਦੀ ਲਾਪਰਵਾਹੀ, ਸਰਕਾਰ ਦੀ ਅਣਗਹਿਲੀ, ਅਣਦੇਖੀ ਕਾਰਨ ਆਏ ਹੈ। ਉਹ ਮੰਗਾਂ ਨੇ ਕਿਸਾਨਾਂ ਦੇ, ਲੋਕਾਂ ਦੇ ਜਾਨ ਮਾਲ ਦੀ ਭਰਪਾਈ ਕੀਤੀ ਜਾਵੇ, ਆਰਥਿਕ ਨੁਕਸਾਨ ਪੂਰਾ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ। ਚੇਤਾਵਨੀ ਪੱਤਰ ਹੈ, ਇਹ ਸਾਰੇ ਪੰਜਾਬ 'ਚ ਹੈ, ਇਹ ਮੰਗ ਪੱਤਰ ਦਿੱਤਾ ਗਿਆ ਇਹਨਾਂ ਮੰਗਾਂ ਨੂੰ ਲੈ ਕੇ।
ਮੇਰਾ ਨਾਮ ਕਮਲਜੀਤ ਕੌਰ ਬਰਨਾਲਾ। ਅੱਜ ਅਸੀਂ ਡੀਸੀ ਨੂੰ ਮੰਗ ਪੱਤਰ ਦਿੱਤਾ ਹੈਗਾ, ਜਿਹੜੀ ਸਾਡਾ ਇਹੀ ਅਸੀਂ ਮੰਗ ਪੱਤਰ 'ਚ ਕਿਹਾ ਕਿ ਜਿਹੜਾ ਲੋਕ ਨੇ ਦਸ ਦਿਨਾਂ ਤੋਂ ਲਗਾਤਾਰ ਹੀ ਹੜ੍ਹਾਂ ਦੇ ਨਾਲ ਮਰ ਰਹੇ ਹੈਗੇ ਨੇ, ਪਸ਼ੂ ਮਰ ਗਏ, ਸਾਰੀਆਂ ਮਤਲਬ ਕਿ ਫਸਲਾਂ ਤਬਾਹ ਹੋ ਗਈਆਂ, ਕਿ ਸੌ ਪਰਸੈਂਟ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ। ਇਹ ਅਸੀਂ ਡੀਸੀ ਨੂੰ ਅੱਜ ਮੰਗ ਪੱਤਰ ਦਿੱਤਾ ਹੈਗਾ ਕਿ ਇਹਨੂੰ ਜਿਹੜਾ ਕੌਮੀ ਆਫਤ ਫੰਡ ਦੇ ਵਜੋਂ ਐਲਾਨ ਕੀਤਾ ਜਾਵੇ। ਤੇ ਬਾਕੀ ਇਹ ਹੈਗਾ ਕਿ ਜਿਹੜਾ ਜਿਹੜੀ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਨਹੀਂ ਸੀ ਥੱਕਦਾ ਵੀ ਮੈਂ ਮੁਰਗੀ ਦਾ ਮੁਆਵਜ਼ਾ ਦਊਂਗਾ, ਮੈਂ ਬੱਕਰੀ ਦਾ ਮੁਆਵਜ਼ਾ ਦਊਂਗਾ, ਤੇ ਹੁਣ ਤਾਂ ਇੱਥੇ ਇਨਸਾਨ ਵੀ ਘੱਟੋ ਘੱਟ ਪੰਦਰਾਂ ਸੋਲਾਂ ਜਿਹੜੇ ਸਾਡੇ ਮਾਵਾਂ ਦੇ ਪੁੱਤ ਨੇਗੇ, ਉਹ ਵੀ ਵਿਚਾਰੇ ਉੱਥੇ ਸੇਵਾ ਕਰਦੇ ਸ਼ਹੀਦ ਹੋ ਗਏ, ਤੇ ਵੀ ਹਜੇ ਮੁਆਵਜ਼ੇ ਦੀ ਕਿੱਥੇ ਕੋ ਪਈ ਹੈਗੀ ਕਿ ਇੱਕ ਲੋਕਾਂ 'ਚ ਪੂਰੀ ਹਾਹਾਕਾਰ ਮੱਚੀ ਹੋਈ ਹੈਗੀ ਹੈ, ਲੋਕ ਭੁੱਖ ਨਾਲ ਮਰ ਰਹੇ ਨੇ। ਤੇ ਜਾਣੀ ਇਹ ਅਸੀਂ ਅੱਜ ਡੀਸੀ ਨੂੰ ਮੰਗ ਪੱਤਰ ਇਹ ਦਿੱਤਾ ਕਿ ਗੱਲ ਮੁਆਵਜ਼ੇ ਦੀ ਵੀ ਸੌ ਪਰਸੈਂਟ ਦੀ ਹੈਗੀ ਤੇ ਨਾਲੋਂ ਨਾਲ ਗਾਹਾਂ ਬਿਮਾਰੀ ਵੀ ਫੈਲਣੀ ਹੈ, ਕਿ ਉਹੋ ਜਿਹੇ ਡਾਕਟਰਾਂ ਦਾ, ਦਵਾਈਆਂ ਦਾ ਪ੍ਰਬੰਧ ਕੀਤਾ ਜਾਵੇ। ਇਹ ਅਸੀਂ ਅੱਜ ਮੰਗ ਪੱਤਰ ਦੇ ਵਿੱਚ ਲਿਖਿਆ ਹੋਇਆ ਹੈਗਾ, ਇਹ ਅਸੀਂ ਅੱਜ ਮੰਗ ਪੱਤਰ ਦੇ ਦਿੱਤਾ ਡੀਸੀ ਨੂੰ।
ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਜੀ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੂਬਾ ਟੀਮ ਦੇ ਸੱਦੇ ਦੇ ਉੱਤੇ ਵੱਡੀ ਪੱਧਰ ਤੇ ਡੀਸੀ ਦਫ਼ਤਰਾਂ ਦੇ ਅੱਗੇ ਇਕੱਠ ਕਰਕੇ ਮੰਗ ਪੱਤਰ ਦਿੱਤਾ ਹੈ। ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਸੌਂਪਿਆ। ਜਿਹੜੇ ਹੜ੍ਹਾਂ ਦੀ ਮਾਰ ਦੇ ਵਿੱਚ ਮਜ਼ਦੂਰ, ਕਿਸਾਨ, ਕਿਰਤੀ ਲੋਕ ਰੁੜ ਰਹੇ ਨੇ, ਆਫਤਾਂ ਦੇ ਵਿੱਚ ਉਲਝੇ ਹੋਏ ਨੇ, ਉਹਨਾਂ ਨੂੰ ਰਾਹਤ ਦਿਵਾਉਣ ਖਾਤਰ ਇਹ ਅੱਜ ਵੱਡੇ ਇਕੱਠ ਕੀਤੇ ਆ। ਪੰਜਾਬ ਦੇ ਵਿੱਚ ਫੌਰੀ ਇਕੱਠ ਕੀਤੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਫਲੱਡ ਆਏ ਨੇ, ਹੜ੍ਹ ਆਏ ਨੇ, ਇਹਨਾਂ ਦੇ ਉੱਤੇ ਵੱਡੀ ਪੱਧਰ ਤੇ ਤੇਜ਼ੀ ਸੰਘਰਸ਼ ਕਰਾਂਗੇ, ਕਿਉਂਕਿ ਇਹ ਜਿਹੜਾ ਸਿਸਟਮ ਹੈ ਛੇ ਮਹੀਨੇ ਚੱਲਣਾ ਹੈ। ਉਹਨਾਂ ਦੀ ਕਣਕ ਵੀ ਬਚਾਉਣੀ ਹੈ, ਉਹਨਾਂ ਦਾ ਹੋਰ ਵੀ ਮਸਲੇ ਹੱਲ ਕਰਾਉਣੇ ਆ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਫੌਰੀ ਤੌਰ ਤੇ ਸਾਰੇ ਡੀਸੀ ਦਫ਼ਤਰਾਂ ਦੇ ਅੱਗੇ ਮੰਗ ਪੱਤਰ ਦੇਣ ਲਈ ਪਹੁੰਚੇ ਆ। ਸਾਡੀਆਂ ਮਾਵਾਂ, ਭੈਣਾਂ, ਮਜ਼ਦੂਰ, ਕਿਸਾਨ, ਕਿਰਤੀ ਲੋਕ ਵੱਡੀ ਗਿਣਤੀ 'ਚ ਆਏ ਨੇ। ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਜਿਹੜੇ ਲੋਕਾਂ ਨੂੰ ਹੜ੍ਹਾਂ ਦੇ ਵਿੱਚ ਮਾਰ ਪਈ ਹੈ, ਉਹਨਾਂ ਨੂੰ ਹਰ ਹਾਲਤ ਅਸੀਂ ਇਨਸਾਫ ਦਵਾ ਕੇ ਰਹਾਂਗੇ ਤੇ ਪਿੱਛੇ ਨਹੀਂ ਹਟਾਂਗੇ। ਮੰਗਾਂ ਕੀ ਹੈ? ਮੰਗਾਂ ਸਾਡੀਆਂ ਇਹ ਵੀ ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ, ਉਹਨਾਂ ਦਾ ਪੂਰਤ ਕੀਤੀ ਜਾਵੇ, ਜਾਂ ਉਹਨਾਂ ਦੇ ਜਿਹੜੇ ਆਪਣੇ ਡੁੱਬ ਗਈਆਂ ਫਸਲਾਂ, ਘਰ ਢਹਿ ਗਏ ਮਜ਼ਦੂਰਾਂ ਕਿਸਾਨਾਂ ਦੇ, ਉਹ ਸਾਰੀਆਂ ਜਿਹੜੀਆਂ ਰਾਹਤਾਂ ਨੇ, ਜਾਂ ਜਿਹੜੇ ਕੋਈ ਨੌਜਵਾਨ ਮਰ ਗਏ ਦੇ ਵਿੱਚ, ਉਹਨਾਂ ਨੂੰ ਫੌਰੀ ਤੌਰ ਤੇ ਵੱਡੀ ਪੱਧਰ ਤੇ ਰਾਹਤ ਦਿੱਤੀ ਜਾਵੇ। ਤੇ ਪੰਜਾਬ ਤੇ ਸੈਂਟਰ ਸਰਕਾਰ ਫੌਰੀ ਤੌਰ ਤੇ ਜਿਹੜੇ ਫੰਡ ਜਾਰੀ ਕਰੇ, ਉਹਨਾਂ ਨੂੰ ਬਚਾਇਆ ਜਾਵੇ। ਜਿਹੜੇ ਅੰਨ ਭੰਡਾਰ ਕਰਨ ਵਾਲੇ ਮਜ਼ਦੂਰ ਤੇ ਕਿਸਾਨ ਨੇ, ਜਿਨ੍ਹਾਂ ਨੇ ਭਾਰਤ ਦਾ ਅੰਨ ਭੰਡਾਰ ਪੈਦਾ ਕਰਕੇ ਢਿੱਡ ਭਰਿਆ, ਉਹ ਅੱਜ ਰੁਲ ਰਹੇ ਨੇ। ਸਰਕਾਰਾਂ ਮਜ਼ਾਕ ਕਰ ਰਹੀਆਂ ਨੇ ਭਰਾਵੋ, ਅੱਜ ਜਾਇਜ਼ੇ ਲੈ ਰਹੇ ਨੇ, ਜਾਇਜ਼ੇ ਲੈਣ ਦਾ ਮਤਲਬ ਹੀ ਕੋਈ ਨਹੀਂ। ਇਸ ਕਰਕੇ ਫੌਰੀ ਤੌਰ ਤੇ ਸੈਂਟਰ ਤੇ ਪੰਜਾਬ ਸਰਕਾਰ ਜਿਹੜਾ ਪੈਕੇਜ ਬਣਦਾ, ਉਹ ਫੌਰੀ ਐਲਾਨ ਕੀਤਾ ਜਾਵੇ ਵੱਡਾ ਵੱਡੀ ਪੱਧਰ ਤੇ।
ਮੈਂ ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ। ਅੱਜ ਜੋ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਜੋ ਪੰਜਾਬ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਤੇ ਉੱਤਰਾਖੰਡ ਤੇ ਹੋਰ ਸੂਬਿਆਂ 'ਚ ਹੜ੍ਹਾਂ ਨੇ ਤਬਾਹੀ ਮਚਾਈ ਹੈ, ਇਸ ਤਬਾਹੀ ਨੇ ਜਿੰਨਾ ਨੁਕਸਾਨ ਕਰਿਆ ਲੋਕਾਂ ਦਾ, ਇਹਨੂੰ ਕੌਮੀ ਆਫਤ ਐਲਾਨਿਆ ਜਾਵੇ ਤੇ ਲੋਕਾਂ ਦਾ ਪੂਰਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਜੋ ਇਹ ਹੜ੍ਹ ਆਏ ਹੈ, ਸਰਕਾਰ ਦੀ ਲਾਪਰਵਾਹੀ, ਸਰਕਾਰ ਦੀ ਅਣਗਹਿਲੀ, ਅਣਦੇਖੀ ਕਾਰਨ ਆਏ ਹੈ। ਉਹ ਮੰਗਾਂ ਨੇ ਕਿਸਾਨਾਂ ਦੇ, ਲੋਕਾਂ ਦੇ ਜਾਨ ਮਾਲ ਦੀ ਭਰਪਾਈ ਕੀਤੀ ਜਾਵੇ, ਆਰਥਿਕ ਨੁਕਸਾਨ ਪੂਰਾ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ, ਚੇਤਾਵਨੀ ਪੱਤਰ ਹੈ, ਇਹ ਸਾਰੇ ਪੰਜਾਬ 'ਚ ਹੈ, ਇਹ ਮੰਗ ਪੱਤਰ ਦਿੱਤਾ ਗਿਆ ਇਹਨਾਂ ਮੰਗਾਂ ਨੂੰ ਲੈ ਕੇ।
ਮੇਰਾ ਨਾਮ ਕਮਲਜੀਤ ਕੌਰ ਬਰਨਾਲਾ। ਅੱਜ ਅਸੀਂ ਡੀਸੀ ਨੂੰ ਮੰਗ ਪੱਤਰ ਦਿੱਤਾ ਹੈਗਾ, ਜਿਹੜੀ ਸਾਡਾ ਇਹੀ ਅਸੀਂ ਮੰਗ ਪੱਤਰ 'ਚ ਕਿਹਾ ਕਿ ਜਿਹੜਾ ਲੋਕ ਨੇ ਦਸ ਦਿਨਾਂ ਤੋਂ ਲਗਾਤਾਰ ਹੀ ਹੜ੍ਹਾਂ ਦੇ ਨਾਲ ਮਰ ਰਹੇ ਹੈਗੇ ਨੇ, ਪਸ਼ੂ ਮਰ ਗਏ, ਸਾਰੀਆਂ ਮਤਲਬ ਕਿ ਫਸਲਾਂ ਤਬਾਹ ਹੋ ਗਈਆਂ, ਕਿ ਸੌ ਪਰਸੈਂਟ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ। ਇਹ ਅਸੀਂ ਡੀਸੀ ਨੂੰ ਅੱਜ ਮੰਗ ਪੱਤਰ ਦਿੱਤਾ ਹੈਗਾ ਕਿ ਇਹਨੂੰ ਜਿਹੜਾ ਕੌਮੀ ਆਫਤ ਫੰਡ ਦੇ ਵਜੋਂ ਐਲਾਨ ਕੀਤਾ ਜਾਵੇ। ਤੇ ਬਾਕੀ ਇਹ ਹੈਗਾ ਕਿ ਜਿਹੜਾ ਜਿਹੜੀ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਨਹੀਂ ਸੀ ਥੱਕਦਾ ਵੀ ਮੈਂ ਮੁਰਗੀ ਦਾ ਮੁਆਵਜ਼ਾ ਦਊਂਗਾ, ਮੈਂ ਬੱਕਰੀ ਦਾ ਮੁਆਵਜ਼ਾ ਦਊਂਗਾ, ਤੇ ਹੁਣ ਤਾਂ ਇੱਥੇ ਇਨਸਾਨ ਵੀ ਘੱਟੋ ਘੱਟ ਪੰਦਰਾਂ ਸੋਲਾਂ ਜਿਹੜੇ ਸਾਡੇ ਮਾਵਾਂ ਦੇ ਪੁੱਤ ਨੇਗੇ, ਉਹ ਵੀ ਵਿਚਾਰੇ ਉੱਥੇ ਸੇਵਾ ਕਰਦੇ ਸ਼ਹੀਦ ਹੋ ਗਏ, ਤੇ ਵੀ ਹਜੇ ਮੁਆਵਜ਼ੇ ਦੀ ਕਿੱਥੇ ਕੋ ਪਈ ਹੈਗੀ ਕਿ ਇੱਕ ਲੋਕਾਂ 'ਚ ਪੂਰੀ ਹਾਹਾਕਾਰ ਮੱਚੀ ਹੋਈ ਹੈਗੀ ਹੈ, ਲੋਕ ਭੁੱਖ ਨਾਲ ਮਰ ਰਹੇ ਨੇ। ਤੇ ਜਾਣੀ ਇਹ ਅਸੀਂ ਅੱਜ ਡੀਸੀ ਨੂੰ ਮੰਗ ਪੱਤਰ ਇਹ ਦਿੱਤਾ ਕਿ ਗੱਲ ਮੁਆਵਜ਼ੇ ਦੀ ਵੀ ਸੌ ਪਰਸੈਂਟ ਦੀ ਹੈਗੀ ਤੇ ਨਾਲੋਂ ਨਾਲ ਗਾਹਾਂ ਬਿਮਾਰੀ ਵੀ ਫੈਲਣੀ ਹੈ, ਕਿ ਉਹੋ ਜਿਹੇ ਡਾਕਟਰਾਂ ਦਾ, ਦਵਾਈਆਂ ਦਾ ਪ੍ਰਬੰਧ ਕੀਤਾ ਜਾਵੇ। ਇਹ ਅਸੀਂ ਅੱਜ ਮੰਗ ਪੱਤਰ ਦੇ ਵਿੱਚ ਲਿਖਿਆ ਹੋਇਆ ਹੈਗਾ, ਇਹ ਅਸੀਂ ਅੱਜ ਮੰਗ ਪੱਤਰ ਦੇ ਦਿੱਤਾ ਡੀਸੀ ਨੂੰ।